ਅਰਦਾਸ ਬੇਨਤੀ ਦਾ ਮੀਨਿੰਗ ਹੈ ਕਿ ਮੇਰੇ ਮਨ ਦੀ ਸ਼ੁੱਧਤਾ ਹੋ ਜੇ, ਜਿਹੜੇ ਮੇਰੇ ਮਨ ਦੀ ਮਸ਼ੀਨ ਆ, ਜਿਹਦੇ ਉੱਤੇ ਮੇਰਾ ਸਾਰਾ ਫਿਊਚਰ ਖੜ੍ਹਾ ਹੈ, ਜਿਹਦੇ ਉੱਤੇ ਮੇਰਾ ਸਾਰਾ ਕੈਰੀਅਰ ਖੜ੍ਹਾ ਹੈ, ਜਿਹਦੇ ਵਿੱਚ ਦੀ ਆਵਾਜ਼ ਆਉਣੀ ਹੈ, ਮੇਰੇ ਸੋਚ ਦੇ ਪਲਾਨ ਸਾਰੇ ਇਹਦੇ ਵਿੱਚ ਦੀ ਆਉਣੇ ਹੈ, ਤੇ ਉਹ ਸ਼ੁੱਧਤਾ ਦੇ ਵਿੱਚ ਜਾਣ। ਅਗਰ ਉਹ ਸ਼ੁੱਧਤਾ ਦੇ ਵਿੱਚ ਜਾਂਦੇ ਆ ਜੀਵਨ ਦੇ ਵਿੱਚ, ਤੇ ਫਿਰ ਜੀਵਨ ਜਿਹੜਾ ਉਹ ਸੁਖੀ ਰਹਿੰਦਾ ਹੈ। ਅਗਰ ਉਹ ਅਸ਼ੁੱਧਤਾ ਦੇ ਵਿੱਚ ਜਾਂਦੇ ਆ, ਮੇਰੇ ਬੋਲੇ ਹੋਏ ਬੋਲ ਜਿਹੜੇ ਅਸ਼ੁੱਧਤਾ ਦੇ ਵਿੱਚ ਜਾਂਦੇ ਆ, ਮੇਰੀ ਬਣਾਈ ਹੋਈ ਦਿਨ ਦੀ ਡਰਾਇੰਗ ਜਿਹੜੀ ਹੈ, ਮੇਰੀ ਬਣਾਏ ਹੋਏ ਜਿਹੜੇ ਪਲਾਨ ਆ, ਉਹ ਅਸ਼ੁੱਧਤਾ ਦੇ ਵਿੱਚ ਜਾਂਦੇ ਆ, ਤੇ ਮੇਰਾ ਜੀਵਨ ਜਿਹੜਾ ਉਹ ਦੁਖੀ ਹੁੰਦਾ। ਤੇ ਡਿਮਾਂਡ ਕਾਹਦੀ ਹੈ? ਹਰ ਇੱਕ ਇਨਸਾਨ ਦੀ ਡਿਮਾਂਡ ਹੈ ਕਿ ਮੇਰਾ ਜੀਵਨ ਜਿਹੜਾ ਸੁਖੀ ਹੋਵੇ। ਸੋ ਸੱਚੇ ਪਾਤਸ਼ਾਹ ਕਰੇ ਹਰ ਇੱਕ ਇਨਸਾਨ ਦੇ ਮੂੰਹ ਚੋਂ ਸਤਿਨਾਮ ਵਾਹਿਗੁਰੂ ਦਾ ਜਾਪ ਜ਼ਰੂਰੀ ਹੈ, ਅਰਦਾਸ ਬੇਨਤੀ ਜ਼ਰੂਰੀ ਹੈ। ਚੜ੍ਹਦੇ ਸੂਰਜ ਦੇ ਨਾਲ ਜਿਹੜਾ ਦਿਨ ਤੁਹਾਨੂੰ ਪਰਮਾਤਮਾ ਨੇ ਬਣਾ ਕੇ ਦੇ ਦੇਣਾ ਹੈ, ਤੁਹਾਨੂੰ ਆਕਸੀਜਨ ਦੇ ਦੇਣੀ ਹੈ, ਤੁਹਾਨੂੰ ਜੀਵਨ ਦਿੱਤਾ ਹੈ ਤੇ ਸਰੀਰ ਰੂਪੀ ਗੱਡੀ ਦਿੱਤੀ ਹੈ ਜਿਹੜੀ ਅਣਮੁੱਲੀ ਹੈ, ਤੇ ਇਹਨੂੰ ਸਾਂਭ ਕੇ ਰੱਖਣਾ ਤੁਹਾਡਾ ਫਰਜ਼ ਹੈ। ਖੁਸ਼ੀ ਕਿਹਾ ਕਰੋ, ਹੁਣ ਤਾਂ ਜੀ ਇਸ ਤਰ੍ਹਾਂ ਨਹੀਂ, ਸਾਰਾ ਕੁਝ ਓਕੇ ਹੈ। ਪਿਛਲਾ ਸਾਲ ਅਸੀਂ ਇੱਕ ਸਾਲ ਕੱਢ ਕੇ ਆਏ ਹਾਂ, ਮੈਂ ਗਰਾਊਂਡਾਂ ਦੇ ਵਿੱਚ ਦੇਖ ਰਿਹਾ ਸੀਗਾ, ਬਹੁਤ ਕੁਛ ਹੈ ਅੱਜ ਵੀ ਪੰਜਾਬ ਦੀ ਧਰਤੀ ਦੇ ਵਿੱਚ। ਬਹੁਤ ਪਿੰਡਾਂ ਦੇ ਵਿੱਚ ਗਰਾਊਂਡ ਦੋ ਦੋ ਤਿੰਨ ਤਿੰਨ ਹੈ, ਅੱਜ ਸਵਾਰਨ ਦੀ ਲੋੜ ਹੈ। ਮੇਰੇ ਪੰਜਾਬ ਦੇ ਜਿਹੜੇ ਮੇਰੇ ਪੰਜਾਬ ਦਾ ਯੂਥ ਆ ਜਿਹੜਾ, ਮੁੰਡੇ ਖੁੰਡੇ ਆ, ਇਹ ਵੀ ਬਹੁਤ ਤਕੜੇ ਆ। ਅੱਜ ਅਸੀਂ ਇਸ ਗੱਲ ਦਾ ਮੈਸੇਜ ਭੇਜਣਾ ਸਾਰੇ ਪੰਜਾਬ ਨੂੰ ਕਿ ਅਸੀਂ 12 ਘੰਟੇ ਤੁਰ ਸਕਦੇ ਹਾਂ, ਅਸੀਂ 24 ਘੰਟਿਆਂ ਤੱਕ ਜਾਵਾਂਗੇ। ਹੋ ਸਕਦਾ ਅਸੀਂ ਵਾਕ ਪੈਦਲ ਜਿਹੜੀ 24 ਘੰਟਿਆਂ ਤੱਕ ਅਸੀਂ ਕਰ ਦਈਏ, ਤੇ ਫਿਰ ਅਸੀਂ ਮੈਸੇਜ ਛੱਡਾਂਗੇ ਕਿ ਅੱਜ ਦਾ ਇਨਸਾਨ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਸੋ ਇਸ ਤਰ੍ਹਾਂ ਕਰਕੇ ਕਦੇ ਵੀ ਹੋਣ ਵਾਲੇ ਸਮੇਂ ਨੂੰ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਕਦੇ ਗਲਤ ਨਾ ਠਹਿਰਾਇਆ ਕਰੋ। ਸਿਰਫ ਆਪਣੀ ਆਵਾਜ਼ ਨੂੰ ਤੇ ਆਪਣੇ ਮਨ ਦੀ ਕਿਰਿਆ ਨੂੰ ਸਾਰੀ ਸ਼ੁੱਧਤਾ ਦੇ ਵਿੱਚ ਲਿਆਉਣ ਦੀ ਲੋੜ ਹੈ। ਮਨ ਪਰਮਾਤਮਾ ਦੇ ਨਾਲ ਜੋੜਨ ਦੀ ਲੋੜ ਹੈ, ਮਹਾਰਾਜ ਦੀ ਬਾਣੀ ਦੇ ਨਾਲ ਜੋੜਨ ਦੀ ਲੋੜ ਹੈ। ਸੋ ਇਸ ਤਰ੍ਹਾਂ ਕਰਕੇ ਜੇ ਤੁਸੀਂ ਇਸ ਤਰ੍ਹਾਂ ਦੀ ਮਤਲਬ ਕਿਰਿਆ ਕਰਦੇ ਆ, ਇਸ ਤਰ੍ਹਾਂ ਦਾ ਸੁਭਾਅ ਬਣਦਾ ਹੈ, ਤੇ ਫਿਰ ਕੀ ਕਰਦਾ ਹੈ? ਫਿਰ ਪਰਮਾਤਮਾ ਸਦਾ ਹੀ ਤੁਹਾਨੂੰ ਉਸ ਦਿਸ਼ਾ ਵੱਲ ਭੇਜਦਾ ਜਿੱਧਰਲੇ ਪਾਸੇ ਸਾਰੇ ਸੁੱਖ ਪਏ ਆ, ਜਿੱਧਰਲੇ ਪਾਸੇ ਸਹੂਲਤਾਂ ਪਈਆਂ, ਜਿੱਧਰਲੇ ਪਾਸੇ ਤੁਹਾਡੇ ਮਨ ਦੀ ਸੰਤੁਸ਼ਟੀ ਪਈ ਹੈ, ਜਿਹੜਾ ਕਿ ਤੁਹਾਨੂੰ ਜੋ ਚੀਜ਼ ਮਿਲ ਗਈ ਹੈ ਉਹਦੇ ਤੇ ਹੀ ਤੁਸੀਂ ਅਰਦਾਸ ਬੇਨਤੀ ਕਰਕੇ ਕਹੋ, ਸੱਚਾ ਪਾਤਸ਼ਾਹ, ਜੋ ਮੈਨੂੰ ਮਿਲ ਗਈ ਹੈ, ਮੈਂ ਇੰਨੀ ਜੋਕਰਾ ਵੀ ਹੈ ਨਹੀਂ ਸੀਗਾ। ਮੈਂ ਜੋ ਜੇ ਅੱਜ ਜਿਵੇਂ ਮੈਂ ਬੇਨਤੀ ਕਰਦਾ ਹੁੰਦਾ ਕਦੇ ਕਦੇ ਸੱਚੇ ਪਾਤਸ਼ਾਹ ਅੱਗੇ ਕਿ ਸੱਚਾ ਪਾਤਸ਼ਾਹ, ਮੈਂ ਤਾਂ ਇੱਕ ਬਿਲਕੁਲ ਹੀ ਉਸ ਤਰ੍ਹਾਂ ਦਾ ਇਨਸਾਨ ਹੀ ਨਹੀਂ ਸੀਗਾ, ਮੇਰੇ ਵਿੱਚ ਕੁਝ ਵੀ ਨਹੀਂ ਸੀ, ਤੁਸੀਂ ਕਿਰਪਾ ਕੀਤੀ ਮੈਂ ਕੋਚ ਬਣਿਆ, ਤੁਸੀਂ ਕਿਰਪਾ ਕੀਤੀ ਤੇ ਮੈਂ ਇਸ ਬੋਲਣ ਯੋਗ ਬਣਿਆ, ਤੁਸੀਂ ਕਿਰਪਾ ਕੀਤੀ ਤੇ ਮੈਂ ਇਸ ਏਜ ਦੇ ਵਿੱਚ ਵੀ ਇੰਨੀ ਪ੍ਰੈਕਟਿਸ ਲਾਉਣ ਦੀ ਯੋਗਤਾ ਰੱਖਦਾ। ਇਹ ਸਾਰੀ ਤੁਹਾਡੀ ਕਿਰਪਾ ਹੈ, ਪਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਮੈਂ ਚਾਹੁੰਦਾ ਮੇਰੇ ਰੰਗਲੇ ਪੰਜਾਬ ਦਾ ਹਰ ਜਿਹੜਾ ਇਨਸਾਨ ਹੈ ਉਹ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਿਆ ਹੋਵੇ, ਕਿਉਂਕਿ ਇਹ ਅਨਮੋਲ ਖਜ਼ਾਨਾ ਹੈ। ਤੁਸੀਂ ਕਰਕੇ ਦੇਖੋ, ਤੁਸੀਂ 24 ਘੰਟਿਆਂ ਦੇ ਵਿੱਚੋਂ 2 ਘੰਟੇ, 3 ਘੰਟੇ, 1 ਘੰਟਾ ਤੁਸੀਂ ਕੱਢ ਕੇ ਦੇਖੋ ਇਹਦੇ ਲਈ, ਤੇ ਫਿਰ ਤੁਸੀਂ ਦੇਖੋ ਆਪਦੇ ਜੀਵਨ ਦੇ ਵਿੱਚ ਕਿੰਨੇ ਰੰਗ ਭਰਦੇ ਆ। ਸੋ ਸੱਚੇ ਪਾਤਸ਼ਾਹ ਇਸ ਨਗਰ ਨੂੰ, ਰਾਜਿਆਣੇ ਨਗਰ ਨੂੰ, ਇਸ ਸਾਰੇ ਯੂਥ ਨੂੰ ਸਦਾ ਚੜ੍ਹਦੀ ਕਲਾ ਰੱਖੇ। ਸੋ ਸਾਨੂੰ ਇਸ ਕੈਂਪ ਦੀ ਜਿਹੜੀ ਸੇਵਾ ਭੇਜੀ ਹੈ, ਉਹ ਅਮਰੀਕਾ 'ਚ ਫੈਮਿਲੀ ਰਹਿੰਦੀ ਹੈ, ਨਾਮ ਸੂਬੇਦਾਰ ਜੋਗਿੰਦਰ ਸਿੰਘ। ਸੋ ਅਸੀਂ ਸਾਰੇ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚਾ ਪਾਤਸ਼ਾਹ ਉਸ ਫੈਮਿਲੀ ਦੀ ਸਦਾ ਚੜ੍ਹਦੀ ਕਲਾ ਰੱਖੇ, ਉਹਦੇ ਅੰਗ ਸੰਗ ਰਵੇ, ਉਹਦੇ ਖਜ਼ਾਨਿਆਂ ਦੇ ਵਿੱਚ ਹੋਰ ਬਰਕਤ ਪਾਵੇ। ਪਰਮਾਤਮਾ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਂ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਇੰਨੇ ਯੂਥ ਇਕੱਠਾ ਹੋ ਕੇ ਇੱਥੇ ਪ੍ਰੈਕਟਿਸ ਕਰਦਾ ਹੈ ਤੇ ਉਹਨਾਂ ਨੇ ਸੇਵਾ ਭੇਜੀ ਹੈ, ਉਹਨਾਂ ਨੇ ਮਦਦ ਕੀਤੀ ਹੈ। ਹੋਰ ਪਰਿਵਾਰਾਂ ਵੱਲੋਂ ਜਿਹੜੇ ਸੇਵਾ ਆਈਆਂ ਹੈ, ਜਿਵੇਂ ਉਹ ਸੰਸਥਾ ਇੱਕ ਸੁਬਾਹ ਮੁੰਡੇ ਆਏ ਸੀਗੇ, ਮੈਂ ਉਹ ਸੰਸਥਾ ਦਾ ਨਾਂ ਤਾਂ ਭੁੱਲ ਗਿਆ, NRI ਵੀਰ ਹੈ, ਉਹਨਾਂ ਨੇ ਬਹੁਤ ਵੱਡੀ ਉਪਰਾਲਾ ਕੀਤਾ, ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਸੋ ਸੱਚੇ ਪਾਤਸ਼ਾਹ, ਪੰਜਾਬ ਦੀ ਧਰਤੀ ਤੇ ਮੈਂ ਦੇਖ ਰਿਹਾ ਪਿਛਲੇ ਦਿਨੀਂ ਜਾਂ ਆਹ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਸੀ ਤੇ ਜਦੋਂ ਦਾਸ ਕਦੇ ਆਪਣੀ ਡਾਇਰੀ ਦੇ ਵਿੱਚ ਤਾਰਦਾ ਹੈ ਇਸ ਮਨ ਦੀ ਕਿਰਿਆ ਨੂੰ, ਤੇ ਮੈਂ ਸਾਰੀ ਵਰਲਡ ਦੇ ਵਿੱਚ ਜਦੋਂ ਮੈਂ ਦੇਖਦਾ ਹਾਂ, ਮੈਨੂੰ ਐਂ ਲੱਗਦਾ ਹੁੰਦਾ ਕਿ ਦਿਆਲੂ ਕਿਰਪਾਲੂ ਮਨ ਇੱਕ ਪੰਜਾਬ ਦੀ ਧਰਤੀ ਦੇ ਇਨਸਾਨ ਦੇ ਵਿੱਚ ਬਹੁਤ ਜ਼ਿਆਦਾ ਹੈ। ਸੇਵਾ ਦੀ ਭਾਵਨਾ ਰੱਖਣ ਵਾਲਾ ਇਨਸਾਨ, ਇੱਕ ਦੂਜੇ ਦੀ ਮਦਦ ਕਰਨ ਵਾਲਾ, ਕਿਉਂਕਿ ਦੁਨੀਆ ਤੇ ਇਨਸਾਨ ਦੀ ਕੁਆਲਿਟੀ ਜਿਹੜੀ ਦਾਸ ਨੇ ਪਰਖੀ ਹੈ, ਜਾਪਾਨ ਦਾ ਕਿਹਾ ਇਹਨੂੰ, ਉਹ ਇਸ ਤਰ੍ਹਾਂ ਕਿਹਾ ਹੈ ਕਿ ਜਿਹੜਾ ਮਨ ਦਿਆਲੂ ਹੈ, ਕਿਰਪਾਲੂ ਹੈ, ਕਿਸੇ ਲਈ ਖੜਦਾ ਹੈ, ਉੱਦਮ ਕਰਦਾ ਹੈ, ਉਹ ਕਿਸੇ ਦੀ ਦੁੱਖ ਸੁੱਖ ਦੇ ਵਿੱਚ ਮੂਹਰੇ ਜਾ ਕੇ ਸੇਵਾ ਲੈਂਦਾ ਹੈ, ਸਭ ਤੋਂ ਜ਼ਿਆਦਾ ਚੰਗਿਆਈ ਵੱਲ ਇਨਸਾਨ ਉਹ ਹੈ, ਸਭ ਤੋਂ ਚੰਗਾ ਇਨਸਾਨ ਕੁਆਲਿਟੀ ਵਾਲਾ ਉਹ ਹੈ, ਉਹ ਮਨ ਦਾ ਇਸ ਤਰ੍ਹਾਂ ਦਾ। ਸੋ ਸੱਚੇ ਪਾਤਸ਼ਾਹ ਇਹ ਪੰਜਾਬ ਦੀਆਂ ਜਿਹੜੀਆਂ ਲਹਿਰਾਂ ਬਹਿਰਾਂ ਇਸ ਤਰ੍ਹਾਂ ਹੀ ਬਣਦਾ, ਇਸ ਤਰ੍ਹਾਂ ਬਣਾਈ ਰੱਖੇ। ਸੋ ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਬਾਬਾ ਜੀ ਹੁਣਾਂ ਦਾ ਧੰਨਵਾਦ ਆ, ਦੇਖ ਕੇ ਮਨ ਖੁਸ਼ ਹੋ ਜਾਂਦਾ ਹੈ, ਕਿਉਂਕਿ ਗਰਾਊਂਡ ਹੈ, ਗੁਰੂ ਘਰ ਨੇੜੇ ਹੈ, ਬਾਣੀ ਮਹਾਰਾਜ ਦੀ ਚੱਲਦੀ ਰਹਿੰਦੀ ਹੈ। ਸੋ ਜਿੱਦਣ ਵੀ ਇਹਨਾਂ ਨੂੰ ਬੇਨਤੀ ਕਰੀਦੀ ਹੈ, ਇਹ ਪਹਿਲਾਂ ਹਾਜ਼ਰ ਹੋ ਜਾਂਦੇ ਆ, ਪ੍ਰਮਾਤਮਾ ਇਹਨਾਂ ਦੇ ਦਰਸ਼ਨ ਹੋ ਜਾਂਦੇ। ਸੱਚੇ ਪਾਤਸ਼ਾਹ ਸਦਾ ਹੀ ਚੜ੍ਹਦੀਆਂ ਕਲਾਂ ਰੱਖੇ ਇਸ ਨਗਰ ਨੂੰ, ਇਸ ਸਾਰੇ ਯੂਥ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇੱਥੇ ਹੀ ਆ ਰਾਤ ਦੇ 12 ਵਜੇ ਤੱਕ, ਮਾਰਨਿੰਗ ਤੱਕ ਅਸੀਂ ਇੱਥੇ ਹੀ ਆ, ਅਸੀਂ ਮੈਸੇਜ ਦਿੰਦੇ ਰਵਾਂਗੇ ਨਾਲ ਲਾਈਵ ਹੋ ਕੇ, ਠੀਕ ਹੈ? ਓਕੇ, thank you, ਧੰਨਵਾਦ, ਧੰਨਵਾਦ, ਧੰਨਵਾਦ। ਚਲੋ ਫਿਰ।